ਸਤਿਗੁਰ ਪੁਰਖ ਮਿਲਾਈ, ਅਵਗੁਣ ਵਿਕਣਾ ਗੁਣ ਰਵਾ ਬਲਰਾਮ ਜੀਓ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਰਾਮ ਜੀ। ਹੁਣ ਇੱਥੇ ਗੁਰਮੁਖੋ ਜਿਹੜਾ ਰਾਮ ਸ਼ਬਦ ਆਇਆ ਹੈ, ਇਹ ਰਾਮਚੰਦਰ ਨੂੰ ਸੰਬੋਧਨ ਨਹੀਂ ਕੀਤਾ ਗੁਰੂ ਪਾਤਸ਼ਾਹ ਨੇ। ਇਹ ਉਸ ਰਾਮ ਨੂੰ ਸਤਿਗੁਰੂ ਜੀ ਸੰਬੋਧਨ ਹੋ ਕੇ ਆਪਾਂ ਨੂੰ ਸਮਝਾ ਰਹੇ ਨੇ, ਜਿਹੜਾ ਸਾਰੇ ਥਾਵਾਂ ਤੇ ਰਮਿਆ ਹੋਇਆ ਹੈ, ਭਾਵ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ। ਗੁਰੂ ਪਾਤਸ਼ਾਹ ਕਹਿੰਦੇ, ਮੈਂ ਤੈਥੋਂ ਸਦਕੇ ਹਾਂ ਪਰਮੇਸ਼ਰ ਰਾਮ ਜੀ, ਮੈਂ ਤੈਥੋਂ ਸਦਕੇ ਹਾਂ, ਮੈਨੂੰ ਗੁਰੂ ਪੁਰਖ ਮਿਲਾ, ਜਿਸ ਦੀ ਰਾਹੀਂ ਮੈਂ ਤੇਰੇ ਗੁਣ ਜਾ।